ਕੀ ਹੈ?
ਧਰਮਿੰਦਰ ਸਿੰਘ ਜੀ।
ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ ਆਏ ਜੀ।
ਕੀ ਤੇਰੀ ਕਹਾਣੀ ਹੈ ਤੇ ਕੀ ਤੈਨੂੰ ਰੋਗ ਸੀ?
ਮੇਰੇ ਪਾਪਾ ਨਿੱਕੇ ਹੁੰਦੇ ਗੁਜ਼ਰ ਗਏ। ਮੈਂ ਨਸ਼ੇ ਪੱਤੇ 'ਚ ਲੱਗ ਗਿਆ, ਦਾਰੂ ਪੀਂਦਾ ਮੈਂ 8
ਕਿੰਨੀ ਉਮਰ ਤੋਂ ਲੱਗ ਗਿਆ ਸੀ?
8 ਸਾਲਾਂ ਤੋਂ ਜੀ।
ਅੱਛਾ, ਕਿਹੜਾ ਕਿਹੜਾ ਨਸ਼ਾ ਕੀਤਾ?
ਚਿੱਟਾ ਪੀਤਾ ਜੀ, ਸਮੈਕ ਪੀਤੀ ਪਹਿਲੋਂ, ਫਿਰ ਚਿੱਟਾ ਪੀਤਾ, ਫਿਰ ਸ਼ਰਾਬ ਪੀਂਦਾ ਪਿਆ।
ਅੱਛਾ।
ਹਾਂਜੀ।
ਫਿਰ ਤੈਨੂੰ ਕੀ ਪ੍ਰੋਬਲਮ ਆਈ?
ਮੇਰੀ ਛਾਤੀ ਤੋਂ ਆਈ ਪ੍ਰੋਬਲਮ, ਤਾਂ ਨਾਲ ਟੀਬੀ ਹੋ ਗਿਆ ਸੀ।
ਟੀਬੀ ਹੋ ਗਈ ਤੇ ਲੀਵਰ?
ਲੀਵਰ ਵੀ ਖਰਾਬ ਹੋ ਗਿਆ ਸੀ।
ਹੁਣ ਤੇਰੀ ਉਮਰ ਕਿੰਨੀ ਵੀਰੇ?
28 ਸਾਲ ਹੋ ਗਈ ਹੈ ਜੀ।
28 ਸਾਲ।
ਹਾਂਜੀ।
ਫਿਰ ਮੰਮੀ ਨੇ ਵੀਡੀਓ ਵੇਖੀ।
ਮੰਮੀ ਨੇ ਵੀਡੀਓ ਵੇਖੀ ਫਿਰ ਇਹਨਾਂ ਦੀ।
ਅੱਛਾ।
ਫਿਰ ਸਾਡੀ ਵੀਡੀਓ ਵੇਖੀ, ਫਿਰ ਆਪਾਂ ਤੁਹਾਨੂੰ ਵੇਖਿਆ, ਫਿਰ ਤੁਹਾਡੇ ਕੋਲ ਦਵਾਈ ਖੜੀ।
ਅੱਛਾ।
15 ਦਿਨਾਂ ਦੇ ਖੜੀ ਤੇ 15 ਦਿਨਾਂ ਠੀਕ ਹੋ ਗਏ ਜੀ।
ਅੱਛਾ, ਪਹਿਲਾਂ ਤੁਹਾਨੂੰ ਇੱਕ ਘਰੋਗੀ ਨੁਸਖਾ ਦੱਸਿਆ ਸੀ।
ਹਾਂਜੀ, ਉਹ ਵੀ ਠੀਕ ਹੋ ਗਏ 15 ਦਿਨ।
ਇਨਫੈਕਸ਼ਨ ਬਹੁਤ
ਉਹ ਹਾਂ, ਉਹਦਾ ਕੀ ਕੀ ਦਿੱਕਤਾਂ ਠੀਕ ਹੋਈਆਂ ਤੁਹਾਡੀਆਂ?
ਲੱਤ ਠੀਕ ਹੋਈ ਹੈ ਜੀ।
ਲੱਤ ਤੇ ਕੀ ਸੀ?
ਸੋਜ ਪਈ ਸੀ ਬਹੁਤ ਜ਼ਿਆਦਾ, ਸੁੱਜੀ ਸੀ।
ਅੱਛਾ, ਜ਼ਖਮ ਵੀ ਸੀ?
ਬਹੁਤ ਜ਼ਿਆਦਾ ਇਨਫੈਕਸ਼ਨ।
ਇਨਫੈਕਸ਼ਨ ਬਹੁਤ ਜ਼ਿਆਦਾ ਸੀ।
ਅੱਛਾ।
ਬਾਕੀ ਮੇਰੇ ਮੂੰਹ ਚ ਲਹੂ ਹੀ ਵਗਦਾ।
ਮੂੰਹ 'ਚ ਲਹੂ ਵਗਦਾ ਸੀ।
ਅੱਛਾ।
ਹਾਂਜੀ, ਮੂੰਹ 'ਚ ਰੋਟੀ ਨਹੀਂ ਖਾਧੀ ਜਾਂਦੀ ਸੀ।
ਅੰਦਰ ਵੇਖਿਆ ਕਿ ਅੰਦਰ ਮੇਰਾ ਕਿੰਨਾ ਕੁ ਖਰਾਬ ਸੀਗਾ।
ਮੈਂ ਤੇ ਕਹਿੰਦਾ ਕੋਈ ਨਸ਼ੇ ਪੱਤੇ ਤੋਂ ਸਾਰੇ ਜਣੇ ਬਚੋ, ਵਧੀਆ ਕਰੋ ਕੰਮ ਕਾਰ। ਕੁੱਖ ਨਹੀਂ ਹੈਗਾ ਵਿੱਚ ਇਹਦੇ ਨਸ਼ੇ 'ਚ। ਮੇਰੀ ਵੇਖ ਲਓ ਜ਼ਿੰਦਗੀ ਬਰਬਾਦ, ਹੁਣ ਸੁਧਰ ਗਿਆ ਮੈਂ ਤੇ।
ਅੱਛਾ।
ਹਾਂਜੀ।
ਮੈਨੂੰ ਇਹਨਾਂ ਨੇ
ਤੁਹਾਡਾ ਨੰਬਰ ਕਿੰਨਾ ਵੀਰੇ?
8146750 598 ਜੀ।
ਠੀਕ ਹੈ। ਦਰਸ਼ਕੋ, ਇਹ ਵੀਰ ਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਇਹਨੇ ਸੰਦੇਸ਼ ਵੀ ਦਿੱਤਾ। ਇਹ ਸੁਧਰ ਗਿਆ, ਆਪਣੇ ਟਿਕਾਣੇ ਤੇ ਆ ਗਿਆ। ਤੇ ਇਸੇ ਤਰ੍ਹਾਂ ਆਪਣੇ ਜ਼ਿੰਦਗੀ ਨੂੰ ਸਫਲਾ ਬਣਾ ਕੇ ਰੱਖੋ, ਬਾਰ-ਬਾਰ ਜ਼ਿੰਦਗੀ ਨਹੀਂ ਮਿਲਦੀ। ਮੈਂ ਵੈਦ ਗੁਰਦੇਵ ਸਿੰਘ ਗੱਲ, 75085 09777, ਜਗਰਾਉਂ ਤੋਂ।